ਅੱਜ ਆਪਾਂ ਗੱਲ ਕਰਾਂਗੇ ਮੁਦਰਾ ਲੋਨ ਬਾਰੇ। ਜਿਹੜਾ ਮੁਦਰਾ ਲੋਨ ਆ ਨਾ, ਡੇਅਰੀ ਫਾਰਮਿੰਗ ਵਾਸਤੇ ਹੀ ਮਿਲਦਾ ਤੇ ਹੋਰ ਵੀ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਸ਼ੁਰੂ ਤੋਂ ਲਾਉਣਾ ਚਾਹੁੰਦੇ ਨੇ, SMEs business ਹੁੰਦੇ ਨੇ ਜਿਨ੍ਹਾਂ ਦੇ, ਉਹਨਾਂ ਵਾਸਤੇ ਇਹ ਸਰਕਾਰ ਦਿੰਦੀ ਹੈ। ਹੁਣ ਤੱਕ ਤੁਸੀਂ ਲਾ ਲਓ ਵੀ ਕਈ ਕਰੋੜ ਲੋਕ ਨੇ ਜਿਹੜੇ ਇਹਦਾ ਫਾਇਦਾ ਲੈ ਚੁੱਕੇ ਨੇ, ਪਰ ਆਪਾਂ ਹੁਣ ਆਪਣੇ ਪਿੰਡਾਂ 'ਚ ਦੇਖਦੇ ਹਾਂ ਜਾਂ ਹੋਰ ਦੇਖਦੇ ਹਾਂ, ਪਿੰਡਾਂ 'ਚ ਲੋਕਾਂ ਨੂੰ ਅਜੇ ਇਹ ਲੋਨਸ ਬਾਰੇ ਜਾਣਕਾਰੀ ਹੈ ਨਹੀਂ। ਕਿਉਂ ਜਦੋਂ ਕੋਈ ਗੱਲ ਚੱਲਦੀ ਆ ਵੀ ਹਾਂ ਮੈਂ ਬਿਜ਼ਨਸ ਸ਼ੁਰੂ ਕਰਨਾ ਹੈਗਾ ਡੇਅਰੀ ਡਿਪਾਰਟਮੈਂਟ ਨੂੰ, ਡੇਅਰੀ ਦਾ ਵੀ ਕੋਈ ਮੱਝਾਂ ਲੈਣੀਆਂ ਨੇ ਜਾਂ ਗਾਵਾਂ ਲੈਣੀਆਂ ਨੇ, ਬਹੁਤ ਮੁੰਡੇ ਜਿਵੇਂ ਨਵੇਂ ਨੇ, ਇਹ ਜਿਵੇਂ ਆੜ੍ਹਤੀਏ ਤੋਂ ਪੈਸੇ ਫੜਨੇ ਨੇ ਜਾਂ ਸਵਾ ਦੇ ਵਿਆਜ ਤੇ, ਡੇਢ ਦੇ ਵਿਆਜ ਤੇ, ਦੋ ਦੇ ਵਿਆਜ ਤੇ ਹੀ ਪੈਸੇ ਫੜਦੇ ਨੇ, ਉਹਨਾਂ ਦੀ ਲੋੜ ਨਹੀਂ ਹੈ। ਕਿਉਂਕਿ ਸਰਕਾਰ ਵੀ ਚਾਹੁੰਦੀ ਹੈ ਵੀ ਨਵੇਂ ਜਿਹੜਾ ਯੂਥ ਹੈ, ਨਵੇਂ ਹੀ ਕੋਈ ਬਿਜ਼ਨਸ ਸਟਾਰਟ ਕਰੇ, ਸਟਾਰਟਅਪ ਕਰੇ ਤੇ ਅਸੀਂ ਵੀ ਉਹਦਾ ਨਾਲ ਉਹਦੀ ਮਦਦ ਕਰੀਏ। ਤੇ ਉਹਦੇ ਤਹਿਤ ਹੀ ਜਿਹੜਾ ਮੁਦਰਾ ਲੋਨ ਆ ਨਾ, ਪਹਿਲਾਂ ਤਾਂ ਇਹ ਮੁਦਰਾ ਲੋਨ ਆਉਂਦਾ ਸੀਗਾ ਆਪਣਾ ਇਹਦੇ ਤੇ, ਮੁਦਰਾ ਲੋਨ ਪਹਿਲਾਂ ਹੈਗਾ ਸੀਗਾ 10 ਲੱਖ ਤੱਕ ਦੀ ਇਹ ਤੇ ਉਹ ਸੀ, ਤੇ ਹੁਣ ਇਹ ਕਰਤਾ ਸਰਕਾਰ ਨੇ ਵਧਾ ਕੇ, ਮੇਰਾ ਖਿਆਲ ਆ 20 ਲੱਖ ਤੱਕ ਦਾ ਕਰਤਾ। 20 ਲੱਖ ਤੱਕ ਦਾ ਕਰਤਾ। ਤੇ ਇਹਦਾ ਫਾਇਦਾ ਇਹ ਆ, ਹੁਣ ਜਿਵੇਂ ਕੋਈ ਨਵਾਂ ਮੁੰਡਾ ਹੈਗਾ, ਬਿਜ਼ਨਸ ਸ਼ੁਰੂ ਕਰਨਾ ਉਹਨੇ, ਤੇ ਉਹਦੇ ਨਾਮ ਕੋਈ ਜ਼ਮੀਨ ਨਹੀਂ ਹੈ, ਜਾਇਦਾਦ ਨਹੀਂ ਹੈ, ਸਾਰੀ ਜ਼ਮੀਨ ਜਾਇਦਾਦ ਹੁੰਦੀ ਆ ਆਪਣੇ ਪੁਰਖਿਆਂ ਦੇ ਨਾਮ ਹੁੰਦੀ ਆ, ਬਾਪੂ ਦੇ ਨਾਮ ਆ ਜਾਂ ਪੜਦਾਦੇ ਦੇ ਨਾਮ ਹੈ, ਤੇ ਉਹ ਇਹ ਬਿਜ਼ਨਸ ਸ਼ੁਰੂ ਕਰ ਸਕਦਾ। 20 ਲੱਖ ਤੱਕ ਲੋਨ ਇਹ ਲੈਣਾ ਹੈ ਤਾਂ ਇਹਦੇ 'ਚ ਤੁਹਾਨੂੰ ਕੋਈ ਵੀ ਡਾਕੂਮੈਂਟ ਦੇਣ ਦੀ ਨਹੀਂ ਲੋੜ, ਤੁਹਾਡੀ ਜਾਇਦਾਦ ਦੇਣ ਦੀ ਨਹੀਂ ਲੋੜ, ਕੋਈ ਰਜਿਸਟਰੀ ਦੇਣ ਦੀ ਨਹੀਂ ਲੋੜ, ਤੇ ਕੋਈ ਵੀ ਤੁਹਾਨੂੰ ਗਰੰਟੀ ਦੇਣ ਦੀ ਲੋੜ ਨਹੀਂ ਹੈਗੀ ਇਹ ਲੋਨ ਦੇ ਵਿੱਚ। ਇਹ ਲੋਨ ਹੈ ਜਿਹੜਾ ਪਹਿਲਾਂ ਗੌਰਮੈਂਟ ਹੈਗੀ ਸੀ, ਮੈਨੂੰ ਲੱਗਦਾ ਵੀ ਇੱਕ ਮੱਝ ਦਾ, ਗਾਂ ਦਾ 70,000 ਰੁਪਈਆ ਇੱਕ ਮੱਝ ਦਾ ਦਿੰਦੇ ਸੀ, ਹੁਣ ਉਹ ਵੀ ਵਧਾ ਕੇ 90,000 ਕਰਤਾ। ਜਿਵੇਂ ਕਿ ਤੁਸੀਂ ਨਾਲ ਇੰਸ਼ੋਰੈਂਸ ਵੀ ਕਰਵਾਉਂਦੇ ਹੋ ਨਾ ਪਸ਼ੂਆਂ ਦਾ, ਤਾਂ ਉਹਦਾ ਵੀ ਪਹਿਲਾਂ 70,000 ਮਿਲਦਾ ਸੀ, ਤਾਂ ਹੁਣ ਉਹਦਾ 90,000 ਰੁਪਈਆ ਮਿਲਣ ਲੱਗ ਗਿਆ। ਇਹ ਲੋਨ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਖਾਸੀਅਤ ਲੱਗੀ ਇਹ ਹੈਗੀ ਹੈ 25% ਇਹ ਤੇ ਸਬਸਿਡੀ ਹੈ, 7 ਸਾਲ 'ਚ ਇਹ ਹੌਲੀ ਹੌਲੀ ਪੇ ਕਰਨਾ ਹੈ। ਤੇ ਉਦੋਂ ਵੀ ਜਿਹੜੀ ਆਪਾਂ ਕਹਿਣੇ ਆਗੇ, ਕਈ ਵਾਰ ਕਈਆਂ ਦੇ ਕਰਾਏ ਹੋਏ ਨੇ ਲੋਨ, ਕਈਆਂ ਨੇ ਕਰਵਾਉਣੇ ਨੇ, ਕਈ ਵਾਰ ਨਾ ਕੀ ਹੁੰਦਾ, ਪਸ਼ੂਆਂ ਦੀ ਡੈਥ ਹੋ ਗਈ, ਬਿਜ਼ਨਸ 'ਚ ਘਾਟਾ ਪੈ ਗਿਆ ਤੇ ਕਿਸ਼ਤਾਂ ਟੁੱਟ ਗਈਆਂ, ਬੰਦਾ ਡਿਫਾਲਟਰ ਹੋ ਗਿਆ, ਤਾਂ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ। ਇਹ ਜਿਹੜੇ ਲੋਨ ਹੁੰਦੇ ਨੇ ਨਾ, ਇਹਨਾਂ ਦੀ ਸੈਟਲਮੈਂਟ ਹੋ ਜਾਂਦੀ ਆ। ਤੁਸੀਂ ਬੈਂਕ ਨਾਲ ਗੱਲ ਕਰੋ ਵੀ ਮੇਰਾ ਜਿਹੜਾ ਲੋਨ ਆ, ਮੈਨੂੰ ਬਿਜ਼ਨਸ 'ਚ ਘਾਟਾ ਪੈ ਗਿਆ, ਮੈਂ ਇੰਨੇ ਪੈਸੇ ਨਹੀਂ ਭਰ ਸਕਦਾ, ਜਾਂ ਤਾਂ ਉਹਨੂੰ ਰੀਸੈਟਲਮੈਂਟ ਕਰ ਦੇਣਗੇ ਉਹਦੀ। ਉਹ ਤੁਹਾਡਾ ਐਵੇਂ ਹੈਗਾ ਥੋੜਾ ਜਿਹਾ ਵੀ ਤੁਹਾਡੀਆਂ ਕਿਸ਼ਤਾਂ ਜੇ 7 ਸਾਲ ਦੀਆਂ ਨੇ, 8 ਸਾਲ, 9 ਸਾਲ ਦੀਆਂ ਕਰ ਦਿੰਦੇ ਨੇ, ਜਾਂ ਤੁਹਾਨੂੰ ਬੈਂਕ ਆਫਰ ਦੇ ਦਿੰਦੀ ਆ, ਜਿਵੇਂ ਤੁਹਾਡਾ 5 ਲੱਖ ਖੜਾ ਹੈ ਤਾਂ ਤੁਹਾਨੂੰ ਉਹ ਕਹਿਣਗੇ ਵੀ ਚੱਲ ਤੂੰ 2.5-3 ਲੱਖ ਦੇ ਦੀਂ। ਪਰ ਪਹਿਲੀ ਜਿਹੜੀ ਉਹ ਤੁਹਾਨੂੰ ਡਿਮਾਂਡ ਦੇਣਗੇ, ਪਹਿਲੀ ਡਿਮਾਂਡ ਹੀ ਸਵੀਕਾਰ ਕਰਨ ਦੀ ਲੋੜ ਨਹੀਂ। ਉਦੋਂ ਵੀ ਤੁਸੀਂ ਕਹੋ ਵੀ ਨਹੀਂ, ਮੈਂ 3 ਲੱਖ ਵੀ ਦੇਣ ਦੀ ਹਾਲਤ ਵਿੱਚ ਨਹੀਂ ਹੈਗਾ ਇਸ ਟਾਈਮ। ਉਹ 3 ਲੱਖ ਦੀ ਜਗ੍ਹਾ ਤੁਹਾਨੂੰ ਫੇਰ ਵੀ ਜਿਹੜਾ ਦੂਜਾ ਆਫਰ ਦੇਣਗੇ, ਕੋਈ ਘੱਟ ਕਰਨਗੇ ਕੁਛ ਨਾ ਕੁਛ, ਤਾਂ ਉਹਨੂੰ ਐਕਸੈਪਟ ਕਰਕੇ ਓਨਾ ਕੁ ਤੁਸੀਂ ਹੌਲੀ ਹੌਲੀ ਪੇ ਕਰ ਸਕਦੇ ਹੋ। ਕਈ ਹੁਣ ਆਨਲਾਈਨ ਐਪ ਵੀ ਆਉਂਦੀਆਂ ਨੇ, ਉਹਨਾਂ ਐਪਾਂ ਦੇ ਵਿੱਚ ਕੀ ਆ, ਤੁਸੀਂ ਸਬਸਕ੍ਰਿਪਸ਼ਨ ਪੈਕ ਲੈਣਾ ਤੇ ਉਹ ਤੁਹਾਡਾ ਜਿਹੜਾ ਲੋਨ ਹੈ ਉਹਨੂੰ ਰੀਸੈਟਲਮੈਂਟ ਉਹਦੀ ਕਰਵਾ ਦਿੰਦੇ। ਤਾਂ ਕਰਕੇ ਇਹ ਹੈ ਵੀ ਜੇ ਕਿਸੇ ਨੇ ਸ਼ੁਰੂ ਕਰਨਾ, ਪਹਿਲੀ ਗੱਲ ਤਾਂ ਇਹਨਾਂ ਲੋਨ ਵਾਲੇ ਚੱਕਰਾਂ 'ਚ ਫਸਣ ਦੀ ਲੋੜ ਨਹੀਂ। ਜੇ ਕਰਵਾਉਣਾ ਹੈ ਤਾਂ ਮੇਰੇ ਖਿਆਲ 'ਚ ਜਿਵੇਂ ਗੌਰਮੈਂਟ ਦਾ ਇਹ ਮੁਦਰਾ ਡੇਅਰੀ ਲੋਨ ਚੱਲ ਰਿਹਾ, ਇਹ ਸਾਰਿਆਂ ਨਾਲੋਂ ਬੈਸਟ ਹੈ। 25% ਇਹ ਤੇ ਸਬਸਿਡੀ ਹੈ। ਉਸ ਤੋਂ ਬਾਅਦ ਹੋਰ ਵੀ ਇਹਦੇ ਫਾਇਦੇ ਨੇ। ਤੇ ਅੱਗੇ ਵਾਸਤੇ ਤੁਸੀਂ ਜਿਵੇਂ ਹੁਣ 10 ਲੱਖ ਦਾ ਲੋਨ ਲਿਆ, ਗੌਰਮੈਂਟ ਤੁਹਾਨੂੰ ਕਰੋੜ ਕਰੋੜ ਰੁਪਏ ਦਾ ਲੋਨ ਵੀ 50% ਸਬਸਿਡੀ ਤੇ, 40% ਸਬਸਿਡੀ ਤੇ ਦੇ ਦਿੰਦੀ ਹੈ, ਜਦੋਂ ਤੁਸੀਂ ਪਹਿਲਾਂ ਆਪਦਾ ਲੋਨ ਸਹੀ ਤਰੀਕੇ ਨਾਲ ਭਰ ਦਿੰਦੇ ਹੋ। ਤਾਂ ਕਰਕੇ ਇਹ ਜਾਣਕਾਰੀ ਮੇਰੇ ਖਿਆਲ ਆ ਵੀ ਸਾਰਿਆਂ ਨੂੰ ਸ਼ੇਅਰ ਕਰਨੀ ਚਾਹੀਦੀ ਆ, ਜਿਹੜਾ ਹਰੇਕ ਉਹ ਨਵੇਂ ਮੁੰਡੇ ਤੱਕ, ਨਵੇਂ ਯੂਥ ਤੱਕ ਇਹ ਗੱਲ ਪਹੁੰਚੇ ਵੀ ਜੇ ਕਿਸੇ ਨੇ ਕੋਈ ਵੀ ਡੇਅਰੀ ਨਾਲ ਰਿਲੇਟਡ ਜਾਂ ਹੋਰ ਕੋਈ ਵੀ ਬਿਜ਼ਨਸ ਸਟਾਰਟ ਕਰਨਾ ਹੈ ਤਾਂ ਗੌਰਮੈਂਟ ਸਟਾਰਟਅਪਸ ਲਈ ਮਦਦ ਕਰਦੀ ਹੈ ਤੇ ਆਪਾਂ ਨੂੰ ਇਹਦੇ ਬਾਰੇ ਪਤਾ।